ਅੱਜ ਤੋਂ ਕੁਝ ਟਾਈਮ ਪਹਿਲਾਂ ਦੀ ਗੱਲ ਹੈ, ਅਸੀਂ ਨਾ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਪਏ ਸੀਗੇ। ਜਿਹੜੇ ਡੱਬੇ ਦੇ ਵਿੱਚ ਅਸੀਂ ਬੈਠੇ ਸੀ, ਮੈਂ ਤੇ ਮੇਰੀ ਵਾਈਫ, ਉਸ ਡੱਬੇ ਦੇ ਵਿੱਚ ਨਾ ਇੱਕ ਲੇਡੀ ਬੈਠੀ ਹੋਈ ਸੀ। ਅਸੀਂ ਜਦੋਂ ਟ੍ਰੇਨ ਦੇ ਵਿੱਚ ਚੜ੍ਹੇ, ਅਸੀਂ ਉਹਨਾਂ ਨੂੰ ਦੇਖਿਆ ਤੇ ਉਹ ਵਿਚਾਰੇ ਬਹੁਤ ਜ਼ਿਆਦਾ ਪਰੇਸ਼ਾਨ ਲੱਗਦੇ ਪਏ ਸੀਗੇ, ਕਿਉਂਕਿ ਸਰੀਰ ਦੇ ਹਾਲਾਤ ਜਿਹੜੇ ਸੀਗੇ ਉਹ ਬੜੇ ਮਾੜੇ ਸੀਗੇ। ਪੂਰਾ ਸਫ਼ਰ ਉਹਨਾਂ ਦਾ ਹੋਇਆ, ਮੈਂ ਉਹਨਾਂ ਨਾਲ ਗੱਲ ਨਹੀਂ ਕੀਤੀ, ਹੈ ਨਾ। ਪਰ ਜਦੋਂ ਉਹ ਆਪਣੇ ਸਟੇਸ਼ਨ ਦੇ ਉੱਤੇ ਉਤਰਨ ਲੱਗੇ ਨਾ, ਤੇ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ। ਮੈਂ ਕਿਹਾ, ਜੀ ਇਹ ਮੇਰਾ ਕਾਰਡ ਹੈ। ਮੈਂ ਆਪਣਾ ਕਾਰਡ ਪਕੜਾਇਆ ਉਹਨਾਂ ਨੂੰ। ਮੈਂ ਕਿਹਾ, ਜੀ ਇਹ ਮੇਰਾ ਕਾਰਡ ਹੈ, ਮੇਰੇ ਨਾਲ ਕੰਟੈਕਟ ਕਰਿਓ, ਤੁਹਾਡੀ ਜ਼ਿੰਦਗੀ ਬਦਲ ਦਵਾਂਗਾ। ਬਸ ਮੈਂ ਇੰਨੀ ਗੱਲ ਹੀ ਕਹੀ ਸੀ। 6 ਮਹੀਨੇ ਤੱਕ ਉਹਨਾਂ ਦਾ ਕੋਈ ਫੋਨ ਨਹੀਂ ਆਇਆ। 6 ਮਹੀਨੇ ਬਾਅਦ ਉਹਨਾਂ ਦਾ ਫੋਨ ਆਇਆ। ਫਿਰ ਵੀ ਸ਼ਾਇਦ ਇੱਕ ਅੱਧਾ ਮਹੀਨਾ ਵਿੱਚ ਹੋਰ ਪੈ ਗਿਆ ਤੇ ਉਹਨਾਂ ਨੇ ਆਪਣੀ ਫਿਟਨੈਸ ਜਰਨੀ ਜਿਹੜੀ ਹੈ ਨਾ, ਉਹ ਸਟਾਰਟ ਕੀਤੀ ਸਾਡੀ ਗਾਈਡੈਂਸ ਦੇ ਵਿੱਚ। ਜਦੋਂ ਉਹਨਾਂ ਨੇ ਆਪਣੀ ਫਿਟਨੈਸ ਜਰਨੀ ਸਟਾਰਟ ਕੀਤੀ ਤੇ ਅੱਜ ਸਵੇਰੇ ਮੈਨੂੰ ਉਹਨਾਂ ਦਾ ਫੋਨ ਆਇਆ ਕਿ ਅੱਜ ਦੀਵਾਲੀ ਦਾ ਦਿਨ ਹੈ ਤੇ 35 ਸਾਲ ਬਾਅਦ ਜਿਹੜੀ ਅੱਜ ਮੈਂ ਦੀਵਾਲੀ ਮਨਾ ਰਹੀ ਹਾਂ ਨਾ, ਉਹ ਮੇਰੀ ਫਿਟਨੈਸ ਵਾਲੀ ਦੀਵਾਲੀ ਹੈ, ਕਿਉਂਕਿ ਉਹਨਾਂ ਨੇ ਜਿਵੇਂ ਜਿਵੇਂ ਅਸੀਂ ਦੱਸਿਆ ਉਦਾਂ ਉਦਾਂ ਕੀਤਾ। ਉਹਨਾਂ ਨੇ ਆਪਣਾ 20 ਕਿਲੋ ਤੋਂ ਜ਼ਿਆਦਾ ਵਜ਼ਨ ਜਿਹੜਾ ਹੈ ਉਹ ਘਟਾਇਆ ਹੈ ਤੇ ਅੱਜ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਬਦਲਾਵ ਨੇ। 35 ਸਾਲ ਤੋਂ ਬਹੁਤ ਸਾਰੇ ਹੈਲਥ ਇਸ਼ੂਜ਼ ਦੇ ਨਾਲ ਜੂਝਦੇ ਪਏ ਸਨ, ਪਰ ਜਦੋਂ 20 ਕਿਲੋ ਗੰਦੀ ਫੈਟ, ਗੰਦੀ ਚਰਬੀ ਉਹਨਾਂ ਦੀ ਬਾਡੀ ਦੇ ਵਿੱਚੋਂ ਨਿਕਲੀ ਨਾ, ਤੇ ਅੱਜ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਨਾ, ਉਹ ਸਵਰਗ ਵਾਲੀ ਬਣ ਚੁੱਕੀ ਹੈ। ਅੱਜ ਸਵੇਰੇ ਮੈਂ ਕੈਂਪ ਲਗਾ ਕੇ ਵਾਪਸ ਆ ਰਿਹਾ ਸੀਗਾ, ਬਾਡੀ ਫੈਟ ਚੈੱਕਅਪ ਦਾ ਅਸੀਂ ਕੈਂਪ ਲਗਾਈਦਾ, ਗੱਡੀ ਦੇ ਵਿੱਚ ਸੀਗਾ ਤੇ ਉਹਨਾਂ ਦਾ ਫੋਨ ਆਇਆ ਕਿ ਅੱਜ ਮੇਰੀ ਫਿਟਨੈਸ ਵਾਲੀ ਦੀਵਾਲੀ ਹੈ। ਮੈਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਲੋਕਾਂ ਦੀਆਂ ਜ਼ਿੰਦਗੀਆਂ ਬਦਲਦੇ ਪਏ ਹਾਂ। ਦੇਖੋ, ਵਜ਼ਨ ਘਟਾਉਣ ਵਧਾਉਣਾ ਇੰਨਾ ਮੈਟਰ ਨਹੀਂ ਕਰਦਾ, ਪਰ ਜਦੋਂ ਜ਼ਿੰਦਗੀ ਬਦਲਦੀ ਹੈ ਨਾ, ਮੈਟਰ ਉਹ ਕਰਦਾ। ਤੇ ਜ਼ਿੰਦਗੀ ਉਹਦੀ ਬਦਲਦੀ ਹੈ ਜਿਹੜਾ ਆਪਣੀ ਜ਼ਿੰਦਗੀ ਨੂੰ ਬਦਲਣਾ ਚਾਹੁੰਦਾ ਹੈਗਾ। ਬਹੁਤ ਸਾਰੇ ਲੋਕ ਸਾਡੇ ਕੋਲ ਆਉਂਦੇ ਨੇ, ਅਸੀਂ ਦੱਸਦੇ ਹਾਂ ਬਹੁਤ ਸਾਰੇ ਲੋਕਾਂ ਨੂੰ ਕਿ ਤੁਸੀਂ ਇਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਬਦਲ ਸਕਦੇ ਹੋ, ਆਪਣੇ ਆਪ ਨੂੰ ਫਿੱਟ ਕਰ ਸਕਦੇ ਹੋ, ਪਰ ਹਰ ਬੰਦਾ ਐਫਰਟ ਨਹੀਂ ਨਾ ਪਾਉਂਦਾ। ਪਰ ਜਿਹੜਾ ਬੰਦਾ ਸਾਡੀ ਗਾਈਡੈਂਸ ਦੇ ਵਿੱਚ ਤੁਰ ਪੈਂਦਾ ਹੈ, ਐਫਰਟ ਲਗਾ ਲੈਂਦਾ ਹੈ, ਉਹਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਬਦਲਾਅ ਆ ਜਾਂਦੇ ਨੇ। ਸੋ ਜੇ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਬਦਲਾਅ ਲਿਆਉਣਾ ਚਾਹੁੰਦੇ ਹੋ ਨਾ, ਇੱਕ ਵਾਰ ਕਾਲ ਕਰਿਓ। ਜਿਵੇਂ ਉਸ ਲੇਡੀ ਦੀ ਜ਼ਿੰਦਗੀ ਬਦਲੀ ਹੈ ਨਾ, ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਵੱਡੇ ਬਦਲਾਅ ਆ ਸਕਦੇ ਨੇ। ਇਹ ਮੈਂ ਦਾਅਵੇ ਨਾਲ ਕਹਿ ਰਿਹਾ, ਕਿਉਂਕਿ ਸਾਡੇ ਕੋਲ ਬਹੁਤ ਸਾਰੇ ਰਿਜ਼ਲਟ ਨੇ ਜਿਨ੍ਹਾਂ ਦੀਆਂ ਜ਼ਿੰਦਗੀਆਂ ਹੀ ਬਦਲ ਦਿੱਤੀਆਂ ਅਸੀਂ।